ਪ੍ਰਧਾਨ ਜੀ, ਕੀ ਗੱਲ ਹੋਈ ਹੈ ਜਿਹੜੇ ਹੁਣ ਇਕੱਠੇ ਹੋਏ?
ਪੱਤਰਕਾਰ ਜੀ, ਅੱਜ ਜਿਹੜੀ ਘਟਨਾ ਵਾਪਰੀ ਹੈ, ਇਹ ਦੀਪ ਬੱਸ ਵਾਲਿਆਂ ਨੇ ਅੱਜ ਸਾਡੇ ਇੱਕ ਮੰਡੀ ਦੇ ਸਬਜ਼ੀ ਵਿਕਰੇਤਾ ਮੁੰਡਾ, ਕੀ ਨਾਂ ਹੈ?
ਪ੍ਰਦੀਪ ਸਿੰਘ ਲਈ।
ਹੈਂ?
ਪ੍ਰਦੀਪ ਸਿੰਘ ਲਈ।
ਪ੍ਰਦੀਪ ਸਿੰਘ ਦੇ ਉੱਤੇ ਮੋਟਰਸਾਈਕਲ ਟਪਾ ਰਿਹਾ ਸੀ, ਉਹਦੇ ਉੱਤੇ ਅੱਜ ਇਹਨਾਂ ਨੇ ਬੱਸ ਚੜ੍ਹਾਤੀ, ਪਰ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਧੰਨਵਾਦ ਆ ਮੰਡੀ ਵਾਲਿਆਂ ਦਾ ਜਿਨ੍ਹਾਂ ਨੇ ਮੂਹਰੇ ਲਾ ਕੇ ਬੱਸ ਨੂੰ ਰੋਕਿਆ। ਪਹਿਲੀ ਗੱਲ ਤਾਂ ਪੱਤਰਕਾਰ ਜੀ, ਇਹ ਬੱਸਾਂ ਦਾ ਰੂਟ ਹੀ ਨਹੀਂ ਵੀ ਸਾਡੀ ਮੰਡੀ ਵਿੱਚੋਂ ਟਪਾਣ। ਇਹ ਆਪਦੇ ਬਾਈਪਾਸ ਤੋਂ ਟਪਾਣ ਨਾ ਟਪਾਣ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਇਹਨਾਂ ਨੇ ਗੁੰਡਾਗਰਦੀ, ਦੀਪ ਵਾਲਿਆਂ ਨੇ ਤਾਂ ਖਾਸ ਕਰਕੇ ਗੁੰਡਾਗਰਦੀ ਮਚਾ ਰੱਖੀ ਹੈ, ਜਿਵੇਂ ਕਿ ਪੰਜਾਬ ਸਰਕਾਰ ਨੇ ਪਰਮਿਟ ਵਿੱਚ ਇਹਨਾਂ ਨੂੰ ਇੱਕ ਦੋ ਕਤਲ ਮਾਫ ਕੀਤੇ ਹੋਣ। ਮੈਨੂੰ ਤਾਂ ਐਂ ਲੱਗਦਾ ਵੀ ਪੰਜਾਬ ਸਰਕਾਰ ਨੇ ਇਹਨਾਂ ਨੂੰ ਪਰਮਿਟ ਵਿੱਚ ਇੱਕ ਦੋ ਕਤਲ ਮਾਫ ਕੀਤੇ ਹੋਏ ਆ। ਇਹਨਾਂ ਨੇ ਪਹਿਲਾਂ ਵੀ ਆਖ ਲਈਏ ਇੱਕ ਦੋ ਘਟਨਾ ਵਾ- ਵਾਪਰ ਗਈਆਂ, ਬੰਦੇ ਮਾਰਤੇ, ਹੁਣ ਇਹ ਮੰਡੀ ਦੇ ਬੰਦਿਆਂ ਨੂੰ ਮਾਰਨ ਨੂੰ ਫਿਰਦੇ ਆ। ਮੈਂ ਪਰਸੋਂ ਦੀ ਤੁਹਾਨੂੰ ਰਾਤ ਨੂੰ ਸਾਢੇ ਅੱਠ ਵਜੇ ਦੀ ਘਟਨਾ ਦੱਸਦਾ। ਅਸੀਂ ਸੜਕ ਨਵੀਂ ਬਣ ਰਹੀ ਹੈ, ਸਾਰੀ ਮੰਡੀ ਨੂੰ ਪਤਾ ਹੈ। ਅਸੀਂ ਟਰੈਕਟਰ ਲਾਇਆ ਨਗਰ ਪਾਲਿਕਾ ਦਾ ਵੀ ਕੋਈ ਹੈਵੀ ਵਹੀਕਲ ਨਾ ਟੱਪੇ, ਵੀ ਸੜਕ ਦੀ ਜ਼ਿੰਦਗੀ ਬਣ ਜੇ। ਇਹ ਦੀਪ ਵਾਲੇ ਗੁੰਡਿਆਂ ਨੇ ਉਹ ਟਰੈਕਟਰ ਪਾਸੇ ਕਰਕੇ, ਸਟਾਰਟ ਕਰਕੇ ਬੱਸ ਭਜਾ ਕੇ ਲੈ ਗਏ, ਟਰੈਕਟਰ ਉਵੇਂ ਹੀ ਚੱਲਦਾ ਰਿਹਾ। ਰਮਾਣੇ ਵਾਲਿਆਂ ਦੇ ਮੁੰਡੇ ਨੇ ਮੈਨੂੰ ਜਾ ਕੇ ਦੱਸਿਆ, ਮੱਟੂ ਟਰੈਕਟਰ ਚੱਲੀ ਜਾਂਦਾ। ਮੈਂ ਜਾ ਕੇ ਖੁਦ ਟਰੈਕਟਰ ਬੰਦ ਕੀਤਾ ਔਰ ਇਹਨਾਂ ਦੇ ਮੈਂ ਮਗਰ ਵੀ ਗਿਆ, ਪਰ ਮੈਨੂੰ ਲੱਭੇ ਨਹੀਂ। ਪਰ ਮੈਂ ਕਹਿੰਦਾ ਪੱਤਰਕਾਰ ਜੀ, ਸਾਰੀ ਮੰਡੀ ਦੇ ਪੱਤਰਕਾਰਾਂ ਨੂੰ ਇਹ ਗੱਲ ਚੁੱਕਣੀ ਚਾਹੀਦੀ ਹੈ ਵੀ ਮੰਡੀ ਵਿੱਚ ਜੇ ਕੋਈ ਬੱਸ ਟੱਪੀ, ਅਸੀਂ ਇਹ ਚ- ਹੁਣ ਚੇਤਾਵਨੀ ਦਿੰਦੇ ਆ, ਅਸੀਂ ਟਲਿਆਂ ਨਾਲ ਭੰਨਾਂਗੇ ਬੱਸ, ਚਾਹੇ ਬਾਅਦ ਚ ਸਾਡੇ ਤੇ ਪਰਚਾ ਹੋ ਜਾਏ, ਅਸੀਂ ਕੋਈ ਬੱਸ ਨੂੰ ਬਖਸ਼ਾਂਗੇ ਨਹੀਂ।
ਜਿਹੜਾ ਹੁਣ ਅੱਜ ਮੋਟਰਸਾਈਕਲ ਤੇ ਹੋਇਆ, ਮਤਲਬ ਕਿ ਮੁੰਡਾ ਠੀਕ ਹੈ ਕਿ?
ਇਹ ਮੁੰਡਾ ਠੀਕ ਹੈ ਜੀ।
ਤੇ ਡਰਾਈਵਰ ਕਿੱਥੇ ਸੀ ਬੱਸ ਦਾ?
ਡਰਾਈਵਰ ਇੱਥੇ ਹੀ ਹੈ, ਡਰਾਈਵਰ ਕੰਡਕਟਰ ਨਹੀਂ ਭੱਜੇ।
ਠੀਕ ਹੈ।
ਉਹ ਇੱਥੇ ਹੀ ਹੈ। ਉਹ ਕਹਿੰਦੇ ਵੀ ਅਸੀਂ ਖੜੇ ਆ, ਜਿਹੜੀ ਕੋਈ ਤੁਸੀਂ ਕੰਮ ਕਿਵੇਂ, ਪਹਿਲੀ ਗੱਲ ਤੇ ਰਾਜੀਨਾਮਾ ਕਰਨਾ, ਰਾਜੀਨਾਮਾ ਕਰ ਲਓ, ਕਿਉਂਕਿ ਪਰਚਾ ਜਿਵੇਂ ਤੁਹਾਡੀ ਮਰਜ਼ੀ ਹੈ, ਕਹਿੰਦਾ ਉਵੇਂ ਕਰ
ਤੁਹਾਡੀ ਮੇਨ ਮੰਗ ਤਾਂ ਮਤਲਬ ਕਿ ਬੱਸਾਂ ਸ਼ਹਿਰ ਚ ਨਾ ਆਉਣ।
ਕੋਈ ਮੇਨ ਮੰਗ ਤਾਂ ਇਹ ਹੈ ਵੀ ਮੰਡੀ ਦੇ ਅੱਜ ਦਾ ਉਹ ਬੱਚਾ ਵਿਚਾਰਾ ਬਚ ਗਿਆ, ਕੱਲ ਨੂੰ ਕੋਈ ਵੱਡੀ ਘਟਨਾ ਹੀ ਵਾਪਰ ਜਾਂਦੀ ਹੈ।
ਹਾਂ।
ਔਰ ਜਦੋਂ ਇਹ ਬੱਸਾਂ ਬਠਿੰਡੇ ਫਰੋ- ਬਠਿੰਡੇ ਅੱਡੇ ਤੋਂ ਚੱਲਦੀਆਂ, ਇਹ ਕਹਿੰਦੇ ਗੋਨਿਆਣੇ ਦੀ ਸਵਾਰੀ ਨਾ ਚੜੇ। ਜਦੋਂ ਗੋਨਿਆਣੇ ਦੀ ਸਵਾਰੀ ਇਹਨਾਂ ਨੇ ਨਹੀਂ ਚੜਾਣੀ, ਪਰ ਇਹਨਾਂ ਦਾ ਮਤਲਬ ਕੀ ਹੈ ਗੋਨਿਆਣੇ ਮੰਡੀ ਵਿੱਚੋਂ ਟੱਪਣ ਦਾ? ਸਾਨੂੰ ਇਹ ਵੀ ਰੋਸ ਹੈ। ਅਸੀਂ ਇਹਨਾਂ ਦੇ ਮਿਨਿਸਟਰ ਤੋਂ ਵੀ ਮੰਗ ਕਰਦੇ ਆ, ਜਿਹੜਾ ਇਹਨਾਂ ਦਾ ਆਪਣਾ ਕੀ ਹੁੰਦਾ ਆਪਣਾ, ਅਸੀਂ ਉਹ ਮਹਿਕਮੇ ਤੋਂ ਵੀ ਮੰਗ ਕਰਦੇ ਆ, ਇਹਨਾਂ ਦੇ ਮਹਿਕਮੇ ਤੋਂ, ਜਦੋਂ ਇਹ ਗੋਨਿਆਣੇ ਤੋਂ, ਬਠਿੰਡੇ ਤੋਂ ਗੋਨਿਆਣੇ ਦੀਆਂ ਸਵਾਰੀਆਂ ਨਹੀਂ ਚੜਾਉਂਦੇ, ਜੇ ਇਹਨਾਂ ਨੂੰ ਗੋਨਿਆਣੇ ਮੰਡੀ ਦੇ ਅੱਡੇ ਵਿੱਚੋਂ ਵੀ ਟੱਪਣ ਦਾ ਕੋਈ ਹੱਕ ਨਹੀਂ।
ਗੱਲ ਤਾਂ ਇਹਨਾਂ ਦਾ ਮੰਡੀ ਵਿੱਚੋਂ ਰੂਟ ਹੀ ਨਹੀਂ ਜਾਣ ਦਾ, ਕੋਈ ਕੰਮ ਹੀ ਨਹੀਂ ਇਹਨਾਂ ਦਾ, ਨਾ ਦੀਪ ਦਾ ਰਾਜ ਦਾ। ਗੋਲੀ ਵਾਂਗੂ ਇਹ ਜਾਂਦੇ ਆ। ਗੋਨੇ ਸੜਕਾਂ ਮਸਾਂ ਬਣੀਆਂ ਗਈਆਂ ਰੋ ਪੱਟ ਕੇ, ਠੀਕ ਹੈ। ਇਹਨਾਂ ਨੂੰ ਕੋਈ ਬੇਨਤੀ ਹੈ, ਇਹਨਾਂ ਨੂੰ ਕੋਈ ਗੋਨੇ ਨੇ ਵੇਚਦੀ ਨਹੀਂ ਜਾਣਾ ਤੁਸੀਂ। ਅੱਜ ਬੰਦੇ ਉੱਪਰ ਚੜਾਤੀ, ਬੰਦਾ ਹਸਪਤਾਲ ਦਾਖਲ ਕਰਾਇਆ, ਡਰਾਈਵਰ ਹੈਗਾ, ਭੱਜਿਆ ਨਹੀਂ, ਬੰਦਾ ਠੀਕ ਹੈ, ਬੰਦਾ ਠੀਕ ਹੈ। ਸਰ, ਸਾਡੀ ਬੇਨਤੀ ਹੈ, ਇਹਨਾਂ ਨੂੰ ਠੋਕ ਕੇ ਕਹਿ ਦਿਓ ਵੀ ਗੋਨਾ ਮੰਡੀ ਵਿੱਚ ਨਹੀਂ ਜਾਣਾ, ਬਸ ਥਾਣੇ ਲਵਾਓ, ਬਹਿ ਕੇ ਗੱਲ ਕਰੋ। ਹਾਂ, ਡਰਾਈਵਰ ਇੱਥੇ ਹੈਗਾ ਜੀ, ਸਾਡੀ ਗੱਲ ਹੋ ਗਈ। ਮੋਟਰਸਾਈਕਲ ਜਿਹੜੇ ਬੰਦੇ ਸੱਟ ਵੱਜੀ ਇਹਨਾਂ ਦੇ।